देखो पंजाब की 32 जथें बंदियां दी ਅੱਜੇ ਮੀਟਿੰਗ ਚੱਲ ਰਹੀ ਹੈ। ਅਸੀਂ ਤਾਂ 32 ਜਥੇ ਬੰਦੀਆਂ ਨੂੰ ਬੇਨਤੀ ਕਰਨ ਆਏ ਸੀ ਕਿ ਜਿਹੜਾ ਇਹ ਕੇਂਦਰ ਸਰਕਾਰ ਨੇ ਦਿੱਲੀ ਜਾਂਦੇ ਪ੍ਰਦਰਸ਼ਨਕਾਰੀਆਂ ਨੂੰ ਰੋਕਿਆ। ਉਹ ਤੇ ਅਥਰੂ ਗਾਇਦੇ ਗੋਲੇ ਸਿੱਟੇ ਨੇ ਗੋਲੀਆਂ ਰਬੰਦੀਆਂ ਚਲਾਇਆਂ ਨੇ। ਉਹਨਾਂ ਨੂੰ ਜਾਣ ਤੋਂ ਰੋਕਿਆ। ਉਹ ਜ਼ਬਰਦਸਤੀ ਵਿਰੋਧ ਕਰਦੇ ਆ। ਸਰਕਾਰ ਦੀ ਇਸ ਕਰਗਜਾਤੀ ਅਸੀਂ ਨਿੰਦਿਆ ਕਰਦੇ ਆ। ਇਹ ਜਮੂਰੀਅਤ ਦਾ ਕਤਲ ਹੈ। ਇਹ ਲੋਕਤੰਤਰ ਦਾ ਕਾਣਾ ਹੈ। ਤੇ ਉਹਨਾਂ ਦੀਆਂ ਜਿਹੜੀਆਂ ਮੰਗਾਂ ਜਿਹੜੀਆਂ ਮੰਗਾਂ ਤੇ ਉਹ ਸੰਘਰਸ਼ ਕਰ ਰਹੇ ਨੇ ਸਾਥੀ ਉਹ ਐਸਕੇਮ ਦੀਆਂ ਮੰਗਾਂ ਨੇ ਦਿੱਲੀ ਮੋਰਚੇ ਦੀਆਂ ਮੰਗਾਂ ਨੇ ਕਿਸਾਨੀ ਦੀਆਂ ਮੰਗਾਂ ਨੇ ਸਾਡੀਆਂ ਤੇ ਉਹਨਾਂ ਦੀਆਂ ਮੰਗਾਂ ਕੋਈ ਅੱਡ ਨਹੀਂ ਮੰਗਾਂ ਇੱਕ ਨੇ ਅਸੀਂ ਵੀ ਕਿਸੇ ਰੂਪ ਦੇ ਵਿੱਚ ਇਹਨਾਂ ਦੀ ਮਦਦ ਕਰਦੇ ਆ ਉਸ ਮੰਗਾਂ ਤੇ ਅਸੀਂ ਸੰਘਰਸ਼ ਕਰਦੇ ਆ ਅਸੀਂ ਇਹਦੇ ਰੋਸ ਦੇ ਵਿੱਚੋਂ ਆਪਣੀ ਜਥੇਬੰਦੀ ਵੱਲੋਂ ਕੱਲ ਨੂੰ ਪੰਜਾਬ ਦੇ ਵਿੱਚ ਸੱਤ ਥਾਵਾਂ ਤੇ 12 ਤੋਂ 4 ਘੰਟੇ ਦਾ ਰੇਲ ਰੋਕੋ ਪ੍ਰੋਗਰਾਮ ਦਾ ਐਲਾਨ ਕੀਤਾ ਹੈ ਪ੍ਰੈਸ ਨੋਟ ਅਸੀਂ 3 ਵਜੇ ਤੱਕ ਸਾਰੀ ਪ੍ਰਾਪਨ ਕਰਦੇ ਹਾਂ ਕਿ ਕਿਹੜੀ ਕਿਹੜੀ ਜਗ੍ਹਾ ਹੈ ਉਹ ਥਾਵਾ ਤਾਂ ਤਕਰੀਬਨ ਵੈਸੇ ਇੱਕ ਹੈਗੀ ਆ ਬਟਿੰਡੇ ਚ ਬਟਿੰਡਾ ਬਰਨਾਲਾ ਜਿਹੜੀ ਛੜਕਾ ਉਹ ਰੋਕਾਂਗੇ ਅਸੀਂ ਇੱਕ ਜਿਹੜੀ ਲੁਧਿਆਣਾ ਦਿੱਲੀ ਜਾਖੜ ਹੋ ਕੇ ਜਾਂਦੀ ਹੈ ਉਹ ਰੋਕਾਂਗੇ ਅਸੀਂ ਇੱਕ ਜਿਹੜੀ ਬਟਿੰਡਾ ਦਿੱਲੀ ਉਹਦੇ ਤੇ ਵੀ ਜਾ ਇੱਕ ਰਾਜਪੁਰਾ ਦਿੱਲੀ ਜਿਹੜੀ ਉਹ ਰੋਕਾਂਗੇ ਇੱਕ ਜਿੱਤਵੜ ਮੋਗਾ ਛੜਕਾ ਉਹ ਹੈ ਇੱਕ ਅੰਬਰਸਤ ਤੋਂ ਪਹਿਲਾਂ ਕਿ ਮਿਲਣਗੇ ਸੋ ਸੜਕ ਸੜਕੀ ਹੈ ਕਿ ਆਪਣੇ ਰੇਲ ਨਹੀਂ ਕੱਲ ਨੂੰ 4 ਘੰਟੇ ਦਾ ਰੇਲਾਂ ਰੋਕਿਆ ਇਸ ਰੋਸ ਬਣਾਉਣਾ ਹੈ ਜਲੰਧਰ ਦੇ ਵਿੱਚ ਸਾਡਾ ਕੰਮ ਨਹੀਂ ਹੈ ਜੇ ਸਾਨੂੰ ਦੂਜੇ ਸਾਥੀਆਂ ਨਾਲ ਗੱਲ ਕਰਕੇ ਹੈ ਜੇ ਕੋਈ ਮਸਲਾ ਕੱਢਣਾ ਹੈ ਜਿਹੜੀ ਜਿਹੜੀ ਆਪੀ ਮੰਗਲ ਨੂੰ ਲੈ ਕੇ ਇਸ ਵਾਰੀ ਤਰਨਾ ਲੱਗਾ ਕਿਉਂਕਿ ਤੁਸੀਂ ਜਿਹੜੇ ਪਿਛਲੀ ਵਾਰੀ ਸੀਗਾ ਤੁਸੀਂ ਡੱਬ ਵਾਲੇ ਤੋਂ ਲੈ ਕੇ ਟਿਕਰੀ ਵਾਲੇ ਤੋਂ ਹੈਗਾ ਉਹ ਸਾਰਾ ਤੁਹਾਡੇ ਅਗੀਟ ਸਿਕਾ ਤੁਹਾਡੇ ਜਥੇਬੰਦੀ ਦਾ ਇਹ ਉਸ ਤਰ੍ਹਾਂ ਨੂੰ ਲੈ ਕੇ ਤੇ ਇਸ ਤਰ੍ਹਾਂ ਨੇ ਜਿਹੜੀ ਮੰਗਾ ਹੈਗੇ ਉਹਨਾਂ ਕਿਵੇਂ ਵੇਖਦੇ ਤੁਸੀਂ ਦੇਖੋ ਸਾਥੀਆਂ ਨੇ ਸੰਯੁਕਤ ਮੋਰਚੇ ਤੋਂ ਕੁਝ ਜਥੇਬੰਦੀਆਂ ਬਾਹਰ ਆ ਗਈਆਂ ਸੀ ਗੈਰ ਰਾਜਨੀਤਿਕ ਸੰਯੁਕਤ ਮੋਰਚਾ ਬਣਾ ਲਿਆ ਸੀ ਦਿੱਲੀਪੁਰ ਤੋਂ ਬਾਅਦ ਇੱਕ ਸਦਨ ਉਹ ਜਥੇਬੰਦੀਆਂ ਨੇ ਇੱਕ ਜਥੇਬੰਦੀਆਂ ਉਹਨੇ ਜਿਹੜੀਆਂ ਮਤਲਬ ਜਿਨ੍ਹਾਂ ਨੇ ਆਪਣਾ ਕਿਸਾਨ ਮਜ਼ਦੂਰ ਮੋਰਚਾ ਬਣਾਇਆ ਹੋਇਆ ਕੀ ਐਮ ਐਮ ਉਹ ਜਥੇਬੰਦੀਆਂ ਦਾ ਉਹਨਾਂ ਦਾ ਇਹ ਪ੍ਰੋਗਰਾਮ ਹੈ ਉਹਨਾਂ ਨੇ ਲਿਖਿਆ ਸਾਡੇ ਨਾਲ ਭਾਰਤੀ ਕਿਸਾਨ ਨੂੰ ਟਿਕਾਉਂਦਾ ਟਿਕਾਉਂਦਾ ਧਨੇਰ ਨੇ ਜਿਹੜੇ ਉਹ ਹੁਣੇ ਦੱਸ ਕੇ ਗਏ ਨੇ ਵੀ ਕੱਲ ਦੇ ਰੇਲੋਕੋ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਉਹ ਵੀ ਸ਼ਾਮਲ ਹੋਣਗੇ ਉਹ ਸਾਡੇ ਨਾਲ ਸਾਥੀ ਬੈਠੇ ਨੇ ਤੇ ਇਹਨਾਂ ਨੇ ਫੈਸਲਾ ਕਰਕੇ ਸਾਨੂੰ ਦਿੱਤਾ ਤੇ ਅਸੀਂ ਦੋ ਜਥੇਬੰਦੀਆਂ ਜਿਨੀ ਕੱਲ ਨੂੰ ਰੇਲੋ ਜਿਹੜੀਆਂ ਬਾਕੀ ਜਥੇਬੰਦੀਆਂ ਉਹ ਵੀ ਤੁਹਾਨੂੰ ਸਮਰਥਨ ਦੇ ਰਹੀਆਂ ਬਾਕੀ ਜਥੇਬੰਦੀਆਂ ਨੂੰ ਅਸੀਂ ਬੇਨਤੀ ਕਰਕੇ ਆਇਆ ਜੀ ਅੰਦਰ ਬੇਨਤੀ ਕਰਨਾ ਸਾਡਾ ਕੰਮ ਹੈ ਫੈਸਲਾ ਕਰਨਾ ਉਹਨਾਂ ਦਾ ਹੱਕ ਹੈ ਉਹ ਜੇ ਕੋਈ ਮਤਲਬ ਨਾ ਰੇਲਾ ਰੋਕਣ ਕੋਆਰਡੀਨੇਟ ਕਰਨ ਜ਼ਬਰਦਸਤ ਵਿਰੋਧ ਕਰਨ ਮੰਗਾ ਨੂੰ ਕਹਿਣ ਵੀ ਮੰਗਾ ਠੀਕ ਨੇ ਉਹਨਾਂ ਦੀ ਵੈਸੇ ਗੱਲ ਆ ਗਈ ਸਾਨੂੰ ਉਹਨਾਂ ਨੇ ਬਹੁਤ ਜ਼ੋਰ ਨਾਲ ਇਹ ਗੱਲ ਕਿਹਾ ਵੀ ਤੁਹਾਡੀਆਂ ਇਹਨਾਂ ਦੋਨਾਂ ਗੱਲਾਂ ਤੇ ਸਹਿਮਤੀ ਹੈ ਵੀ ਜਿਹੜਾ ਜ਼ਬਰ ਹੋਇਆ ਉੱਥੇ ਧੱਕਾ ਹੋਇਆ ਕੰਨਾਂ ਕੱਢੀਆਂ ਨੇ ਜਾਣ ਤੋਂ ਰੋਕਿਆ ਉਹਦਾ ਅਸੀਂ ਵਿਰੋਧ ਕਰਦੇ ਆ ਤੇ ਜਿਹੜੀਆਂ ਮੰਗਾ ਨੇ ਉਹ ਸੰਯੁਕਤ ਮੋਰਚੇ ਦੇ ਆ ਮੰਗਾ ਨੇ ਸਾਡੀਆਂ ਮੰਗਾ ਨੇ ਉਹਨਾਂ ਤੇ ਅਸੀਂ ਵੀ ਸੰਘਰਸ਼ ਕਰਦੇ ਆ ਕੋਈ ਹੋਰ ਜਿੱਥੇ ਬੰਦੀ ਸੰਘਰਸ਼ ਕਰਦੇ ਆ ਉਹਦੇ ਤਰੀਕੇ ਨਾਲ ਉਹ ਤੇ ਸਾਡਾ ਕਾਹਦਾ ਤਰਾਜ ਬੜੇ ਕਿਹਾ ਹੋਇਆ ਕਿੜਾ ਸ਼ੰਭੂ ਆਪਣੇ ਅਸੂ ਚੱਲ ਰਿਹਾ ਬਸ ਕਰਨਾ ਹੈ ਦਿੱਲੀ ਦਾ ਪੂਰਾ ਤੁਹਾਡੀ ਸਮਰਥਨ ਤੁਸੀਂ ਦੇ ਰਹੇ ਆਪਣੇ ਜੱਤੀ ਬੰਦੀ ਵੱਲੋਂ ਤੁਸੀਂ ਇਹਨੂੰ ਇਹਦਾ ਤੁਸੀਂ ਆਪਣੀ ਭਾਸ਼ਾ ਚ ਕਹਿ ਲੋ ਇਹਨੂੰ ਕੀ ਕਹਿ ਸਕਦੇ ਹੋ ਤੁਸੀਂ ਅਸੀਂ ਕੋਆਰਡੀਨੇਟ ਕਹਿੰਦੇ ਆ ਇਹਨੂੰ ਕੋਆਰਡੀਨੇਟ ਕਰਨਾ ਕਿਸੇ ਨੂੰ ਸਮਰਥਨ ਨਾਲ ਕੀ ਕਹਿਣਾ ਉਹਦਾ ਕੀ ਹੈ ਤੁਸੀਂ ਇਹਦਾ ਤੁਹਾਡੀ ਭਾਸ਼ਾ ਹੈਗੀ ਆ ਪ੍ਰੈਸ ਦੀ ਪ੍ਰੈਸ ਵਾਲੇ ਜੋੜੀ ਮਰਜੀ ਭਾਸ਼ਾ ਤੁਸੀਂ ਜੋੜਦੇ ਹੋ ਇਹ ਤੇ ਅਸੀਂ ਤਾਂ ਇਹਨੂੰ ਐ ਸਮਝਦੇ ਆ ਵੀ ਜਦੋਂ ਵੀ ਕਿਸੇ ਨਾਲ ਧੱਕਾ ਹੁੰਦਾ ਚਾਹੇ ਪ੍ਰੈਸ ਨਾਲ ਧੱਕਾ ਹੋਵੇ ਚਾਹੇ ਕਿਸੇ ਬੁੱਧੀਜੀਵੀ ਨਾਲ ਧੱਕਾ ਹੋਵੇ ਜਾਏ ਕਿਸੇ ਮਜ਼ਦੂਰ ਵਰਗ ਨਾਲ ਧੱਕਾ ਹੋਵੇ ਜਦੋਂ ਵੀ ਧੱਕਾ ਹੁੰਦਾ ਅਸੀਂ ਆਪਣੀ ਜਥੇਬੰਦੀਆਂ ਆਪਣੇ ਤਰੀਕੇ ਨਾਲ ਉਹਨਾਂ ਦੀ ਸਪੋਰਟ ਕਰਦੇ ਆਂ ਤੇ ਉਹਦਾ ਵਿਰੋਧ ਕਰਦੇ ਆਂ ਜਾਬਰਕ ਜਾਬਰ ਦਾ ਕੋਟੇਸ਼ਨ ਇੱਥੇ 50 ਲੈ ਕੇ ਕੀਤੀ ਹੈਗੀ ਜਾਂ ਫਿਰ ਉੱਥੇ ਵੀ ਜਾਇਜ ਆਏਗਾ ਆਪਣੇ ਦੇਸ਼ ਦੇ ਵਿੱਚ ਦੇਖੋ ਪੰਜਾਬ ਦੇ ਵਿੱਚ ਸਾਡੀ ਜਥੇਬੰਦੀ ਹੈ ਜੀ ਪੰਜਾਬ ਦੇ ਵਿੱਚ ਅਸੀਂ ਪ੍ਰੋਗਰਾਮ ਕਰਾਂਗੇ ਜਦੋਂ ਇਸ ਲਈ ਐਸਕੇਐਮ ਦੀ ਕਾਲ ਕਿਸੇ ਸਟੇਟ ਦੀ ਜੇ ਉਥੇ ਲਖਨਪੁਰ ਖੀਰੀ ਵੀ ਚਲੇ ਜੇ 2500 ਬੰਦਾ ਲੈ ਕੇ ਤੇ ਜੇ ਕਿਤੇ ਬਾਹਰ ਦੀ ਕੋਈ ਕਾਲ ਕੋਈ ਕਾਲ ਤੇ ਕੋਈ ਸਪੋਰਟ ਤੇ ਜਾਣਾ ਪਵੇ ਤਾਂ ਸਾਡਾ ਤਾਂ ਸਾਜੋ ਸਮਾਨ ਤਿਆਰ ਹੁੰਦਾ ਚੁੱਲੇ ਚੱਪੇ ਵਿੱਚ ਹੀ ਹੁੰਦੇ ਨੇ ਸਾਡੇ ਅਸੀਂ ਜਿੱਥੇ ਮਰਜ਼ੀ ਬੁਲਾ ਲੈਣ ਨੂੰ ਫੇਰੇ ਜਾਵਾਂ ਪਰ ਸ਼ਾਮ ਦੇ 4 ਵਜੇ ਮੀਟਿੰਗ ਤੋਂ ਬਾਅਦ ਜੋ ਉਸ ਤੋਂ ਨਿਕਲਦਾ ਉਹਦੀ ਤੁਸੀਂ ਵੀ ਵੇਟ ਕਰ ਰਹੀ ਸੀ ਉਸ ਵਕਤ ਦੇਖੋ 4 ਵਜੇ ਵੇਟ ਕਰ ਜਦਾ ਤਾਂ ਜੇ ਅਸੀਂ ਨੇ ਕੋਈ ਪ੍ਰੋਗਰਾਮ ਦਿੱਤਾ ਹੋਵੇ ਅੱਜ ਤਾਂ ਪ੍ਰੋਗਰਾਮ ਦੇ ਹੀ ਬੈਠੇ ਆ ਸ਼ਾਮ ਨੂੰ ਕਈ ਸ਼ੱਕਾ ਨਿਕਲਦਾ ਹੈ ਫਿਰ ਵੀ ਜ਼ਬਰਦਸਤ ਜ਼ਬਰ ਨਹੀਂ ਮੁੜਦਾ ਜਿਹੜਾ ਜ਼ਬਰ ਕੀਤਾ ਉਹ ਤਾਂ ਨਹੀਂ ਮੁੜਦਾ ਜਿਹੜੀਆਂ ਮੰਗਾਂ ਨੇ ਉਹਨਾਂ ਦੀ ਬਜਾਇਤ ਤਾਂ ਨਹੀਂ ਖਤਮ ਹੁੰਦੀ ਉਹ ਸਾਰਾ ਕੁਝ ਹੈ ਉਹ ਮੰਗਾਂ ਵੀ ਸਾਡੀਆਂ ਬਾਜਬ ਨੇ ਮੰਗਾਂ ਸਾਡੀਆਂ ਸਟੈਂਡ ਕਰਦੀਆਂ ਨੇ ਜਿਹੜਾ ਸਰਕਾਰ ਨੇ ਰਾਹ ਰੋਕ ਕੇ ਲੋਕਾਂ ਨੂੰ ਕੰਨਾਂ ਕੱਢ ਕੇ ਇੱਕ ਜਮਹੂਰੀਅਤ ਦਾ ਕਤਲ ਕੀਤਾ ਹੈ ਉਹ ਤਾਂ ਵਾਪਰ ਗਈਆਂ ਇਹ ਤਾਂ ਇਨਾਂ ਦਾ ਤਾਂ ਇਸੇ ਵਿਰੋਧ ਕਰਾਂ ਸਰਕਾਰ ਤੁਸੀਂ ਕਹਿੰਦੇ ਜਮੂਰੀਤ ਕਰਦੇ ਹੋ ਦੂਜੇ ਪਾਸੇ ਸਰਕਾਰ ਕਹਿੰਦੀ ਸਾਡੇ ਵੱਲ ਖੁੱਲਾ ਸੱਦਾ ਸੀ ਤੇ ਗੱਲ ਕਰਨ ਤਿਆਰ ਹੈਗੀ ਗੱਲ ਕਰਨ ਦੀ ਗੱਲ ਹੋ ਸਕਦੀ ਹੈ ਇਹ ਡਬਲ ਕਰਦਾ ਆ ਰਿਹਾ ਹੈ ਨਾ ਜੀ ਦੂਜੇ ਇੱਕ ਪਾਸੇ ਕੰਨਾ ਕੱਢ ਪਿਆ ਦੂਜੇ ਪਾਸੇ ਖੁੱਲੇ ਕੰਨ ਸੱਦਾ ਤੁਸੀਂ ਜੇ ਲੋਕਾਂ ਦੀ ਜਮਹੂਰੀਆ ਦੇ ਲੋਕ ਜਾ ਕੇ ਬੈਠਣ ਦਿੱਲੀ ਤੁਸੀਂ ਗੱਲ ਕਰੋ ਤੇ ਨਮਟਾਰਾ ਕਰੋ ਇੱਕ ਸਾਲ ਕਿੰਨੇ ਸਾਲ ਤੋਂ ਇਹ ਜਿਹੜੇ ਮੰਗਾ ਨੇ 2021 ਦਸੰਬਰ 11 ਦਸੰਬਰ ਨੂੰ ਸਾਡਾ ਫੈਸਲਾ ਹੋਇਆ 1 2021 ਚ ਹੁਣ ਤਾਂ 24 ਆ ਗਿਆ ਜੀ 24 ਨੇ ਲੋਕ ਸਭਾ ਚੋਣਾਂ ਸਿਰ ਤੇ ਨੇ ਹੁਣ ਤੱਕ ਇਹਦਾ ਫੈਸਲਾ ਨਹੀਂ ਕੀਤਾ ਕਿਵੇਂ ਵਿਸ਼ਵਾਸ ਸਰ ਅਸੂਕ ਐਸਿਡ ਗੋਲ ਸੀ ਪਿਛਲੀ ਵਾਰੀ ਸਾਹਮਣਾ ਕੀਤਾ ਇਸ ਵਾਰ ਤਾਂ ਜਿਹੜਾ ਪਲੇਸਾ ਨੂੰ ਫੇਰੇ ਜਿਹੜੀ ਲਾਈਵ ਰੋਕੀ ਗਿਆ ਉਹਦੇ ਤੇ ਚੰਪੀਅਨਸਰ ਬੋਲ ਫੋਲ ਵੀ ਲਗਾਏ ਉਹ ਵੀ ਦਿਖਾਏ ਗਏ ਸੀ ਉਹ ਉਸ ਤਰੀਕੇ ਨਾਲ ਸਰਕਾਰ ਮਤਲਬ ਜੇ ਫਾਇਰਿੰਗ ਇਸ ਤਰੀਕੇ ਨਾਲ ਹੋ ਰਹੀ ਹੈ ਤੇ ਸਰਕਾਰ ਕਿ ਅਸੀਂ ਸਮਝਦੇ ਆ ਵੀ ਜਾਬਰ ਇਹ ਜਾਬਰ ਕਦਮ ਨੇ ਇਹ ਜਾਬਰ ਕਦਮ ਸਰਕਾਰ ਨੂੰ ਵਾਪਸ ਲੈਣੇ ਚਾਹੀਦੇ ਨੇ ਲੋਕਾਂ ਦੀ ਸੁਣੀ ਹੋਈ ਸਰਕਾਰ ਲੋਕਾਂ ਦੇ ਦੇ ਹੱਕਾਂ ਦੇ ਵਿੱਚ ਭੁਗਤਨੀ ਚਾਹੀਦੀ ਹੈ ਕਾਰਪੋਰੇਟ ਦਾ ਪੱਖ ਭੁਗਤ ਦੇ ਪੱਖ ਵਿੱਚ ਭੁਗਤਨ ਵਾਸਤੇ ਨਰੀਨਾਥ ਸ਼ਰੀਮ ਨੰਗੀ ਚਿੱਟੀ ਸਪੋਰਟ ਤੇ ਇਸ ਤਰ੍ਹਾਂ ਸਰਕਾਰ ਦਾ ਆਉਣਾ ਇਹ ਘੱਟ ਕਾ ਖਤਰਨਾਕ ਦੇਖੋ ਜੀ ਜਦੋਂ ਕੋਈ ਮਸਲੇ ਦਾ ਹੱਲ ਹੋ ਜੂ ਭਲਾ ਧਰਨਾ ਲਾਉਣ ਦਾ ਕਿਹਦਾ ਸ਼ੌਕ ਹੈ ਜੇ ਕਿਸੇ ਮਸਲੇ ਦਾ ਹੱਲ ਹੋ ਗਿਆ ਫਿਰ ਉੱਥੇ ਧਰਨੇ ਤੇ ਬੈਠੂਗਾ ਕੌਣ ਰਾਤ ਨੂੰ ਆਪਣੇ ਘਰਾਂ ਚੋਂ ਛੱਡ ਕੇ ਸੜਕਾਂ ਤੇ ਪੈਣ ਦਾ ਕਿਸੇ ਦਾ ਕੀ ਸ਼ੌਕ ਹੈ ਜੀ ਲੋਕ ਨੇ ਸਰਕਾਰ ਦੀਆਂ ਗੋਲੀਆਂ ਖਾਣ ਦਾ ਕਿਸੇ ਦਾ ਕੀ ਸ਼ੌਕ ਹੈ ਡਾਂਗਾ ਖਾਣ ਵਾਸਤੇ ਕੋਈ ਕਿਉਂ ਜਾਊਗਾ ਧਰਨੇ ਬਿਜਾਰੇ ਕਿਉਂ ਲੱਗਣਗੇ ਜੇ ਭਲਾ ਸਰਕਾਰ ਕਿਸੇ ਦੀ ਸਮੱਸਿਆ ਦਾ ਹੱਲ ਕੱਢਦੀ ਹੋਵੇ ਇਹ ਗੈਰਬਾਜਬ ਗੱਲਾਂ ਹੈ